ਅੱਜ ਆਪਣੀ ਜੀ ਰੈਸਪੀ ਹੈਗੀ ਹੈ ਮਿੱਠੇ ਚੌਲਾਂ ਦੀ। ਮਿੱਠੇ ਚੌਲ ਬਣਾਵਾਂਗੇ ਆਪਾਂ ਦੋ ਕਲਰ ਦੇ, ਯੈਲੋ ਤੇ ਗ੍ਰੀਨ ਕਲਰ ਦੇ। ਤੇ ਆਹ ਹੋ ਗਈਆਂ ਆਪਣੀਆਂ ਦਾਖਾਂ, ਆਹ ਖੋਪਾ ਹੋ ਗਿਆ, ਆਪਾਂ ਨੇ ਬਰੀਕ ਬਰੀਕ ਪਤਲਾ ਪਤਲਾ ਕੱਟ ਲਿਆ। ਦੋ ਗਲਾਸ ਆਪਣੇ ਚੌਲਾਂ ਦੇ ਆ। ਆਪਾਂ ਦੇਸੀ ਘਿਓ ਲਵਾਂਗੇ ਤੜਕਾ ਲਾਉਣ ਵਾਸਤੇ। ਚਾਰ ਗਲਾਸ ਹੈਗੇ ਆਪਣੇ ਪਾਣੀ ਦੇ। ਚਲੋ ਜੀ, ਆਪਾਂ ਹੁਣ ਕੜਾਹੀ ਹੋ ਗਈ ਆਪਣੀ ਗਰਮ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਘਿਓ। ਆਪਾਂ ਨੇ ਜੀ ਦੇਸੀ ਘਿਓ ਦਿੱਤਾ ਕੜਾਹੀ ਵਿੱਚ ਪਾ। ਹੁਣ ਆਪਾਂ ਇਹਦੇ ਵਿੱਚ ਚੌਲ ਐਡ ਕਰ ਦਿੰਨੇ ਆ ਤੇ ਨਾਲੇ ਆਪਾਂ ਖੋਪਾ ਪਾ ਦਾਂਗੇ ਤੇ ਆਪਾਂ ਨਾਲੇ ਹੀ ਦਾਖਾਂ ਪਾ ਦਾਂਗੇ। ਆਪਾਂ ਕਲਰ ਹਜੇ ਨਹੀਂ ਪਾਉਣਾ। ਜਦੋਂ ਆਪਣੇ ਚਿੱਟੇ ਚੌਲ ਬਣ ਕੇ ਰੈਡੀ ਹੋ ਗਏ, ਆਪਾਂ ਦੋ ਤਰ੍ਹਾਂ ਦੇ ਚੌਲ ਬਣਾਵਾਂਗੇ, ਇੱਕ ਯੈਲੋ ਕਲਰ ਤੇ ਇੱਕ ਗ੍ਰੀਨ ਕਲਰ ਦੀ। ਤੇ ਆਪਾਂ ਨੇ ਜੀ ਦੋ ਗਲਾਸ ਚੌਲਾਂ ਦੇ ਲਏ ਸੀ, ਚਾਰ ਗਲਾਸ ਪਾਣੀ ਦੇ, ਤੇ ਆਪਾਂ ਡੇਢ ਗਲਾਸ ਲਵਾਂਗੇ ਚੀਨੀ ਦਾ। ਆਪਾਂ ਨੇ ਜੀ ਡੇਢ ਗਲਾਸ ਚੀਨੀ ਦਾ ਪਾਇਆ ਵਾ। ਆਪਾਂ ਨੇ ਵੀ ਖੋਪਾ ਵੀ ਐਡ ਕਰਤਾ ਇਹਦੇ ਵਿੱਚ ਹੀ। ਇਹਦੇ ਵਿੱਚ ਹੀ ਆਪਾਂ ਦਾਖਾਂ ਪਾ ਦਿੰਨੇ ਆ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਿੰਨੇ ਆ। ਆਪਣਾ ਹੀ ਪਾਣੀ ਗਰਮ ਕੀਤਾ ਹੋਇਆ ਸੀਗਾ। ਜੇ ਤੁਸੀਂ ਇੱਕ ਰੰਗ ਦੇ ਚੌਲ ਬਣਾਉਣੇ ਆ ਤਾਂ ਤੁਸੀਂ ਇਹਦੇ ਵਿੱਚ ਹੀ ਕਲਰ ਇੱਕ ਐਡ ਕਰ ਸਕਦੇ ਹੋ, ਪਰ ਆਪਾਂ ਦੋ ਰੰਗਾਂ ਦੇ ਬਣਾਵਾਂਗੇ। ਆਪਾਂ ਰੰਗ ਇਹਨਾਂ ਵਿੱਚ ਬਾਅਦ ਵਿੱਚ ਐਡ ਕਰਾਂਗੇ। ਤੁਸੀਂ ਇੱਕ ਜੀ ਪਲੇਟ ਲੈ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਢੱਕ ਦਿਓ। ਆਪਾਂ ਨੇ ਜੀ ਇਹਦੇ ਵਿੱਚ ਚਾਰ ਲੌਂਗ ਪਾਤੇ, ਦੋ ਇਲਾਇਚੀਆਂ ਪਾਵਾਂਗੇ। ਆਪਣੇ ਜੀ ਪੰਜ ਛੇ ਮਿੰਟ ਹੋ ਗਏ ਚੌਲਾਂ ਨੂੰ ਰਿੱਝਦਿਆਂ ਨੂੰ। ਆਪਣੇ ਅੱਧ ਰਿੱਝੇ ਹੋ ਗਏ ਬਸ ਸਿਰਫ। ਆਪਣੇ ਜੀ ਚੌਲ ਬਣ ਕੇ ਬਿਲਕੁਲ ਰੈਡੀ ਨੇ। ਆਪਾਂ ਹੁਣ ਇਹਨਾਂ ਨੂੰ ਅਲੱਗ-ਅਲੱਗ ਕਰਕੇ ਇੱਕ ਗ੍ਰੀਨ ਕਲਰ ਪਾਵਾਂਗੇ, ਇੱਕ ਵਿੱਚ ਇਹਦੇ ਯੈਲੋ ਕਲਰ ਪਾਵਾਂਗੇ। ਆਪਾਂ ਨੇ ਜੀ ਇਹਦੇ ਵਿੱਚ ਗ੍ਰੀਨ ਕਲਰ ਪਾਤਾ। ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਕਲਰ ਨੂੰ ਮਿਕਸ ਕਰ ਦਾਂਗੇ। ਇਹਦੇ ਵਿੱਚ ਆਪਾਂ ਨੇ ਯੈਲੋ ਕਲਰ ਪਾਤਾ। ਇਹਨੂੰ ਯੈਲੋ ਕਲਰ ਨੂੰ ਆਪਾਂ ਮਿਕਸ ਕਰ ਦਾਂਗੇ ਇਹਦੇ ਵਿੱਚ।
ਆਪਣੇ ਜੀ ਦੋ ਤਰ੍ਹਾਂ ਦੇ ਚੌਲ ਬਣ ਕੇ ਮਿੱਠੇ ਰੈਡੀ ਨੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਪਾਂ ਇਹਨਾਂ ਨੂੰ ਠੰਡੇ ਹੋਇਆਂ ਤੇ ਆਪਾਂ ਇਕੱਠੇ ਮਿਕਸ ਵੀ ਕਰ ਸਕਦੇ ਹਾਂ। ਆਪਾਂ ਨੇ ਜੀ ਦੋਨੇ ਚੌਲ ਮਿਕਸ ਕਰਤੇ ਦੋਨੇ ਕਲਰਾਂ ਦੇ। ਆਪਾਂ ਨੇ ਜੀ ਮਿੱਠੇ ਚੌਲ ਜਿਹੜੇ ਬਣਾਏ ਆ, ਉਹ ਬਿਲਕੁਲ ਰੈਡੀ ਨੇ। ਆਪਾਂ ਦੋ ਕਲਰਾਂ ਦੇ ਬਣਾਏ ਨੇ। ਆਪਾਂ ਇਹਨਾਂ ਨੂੰ ਇਕੱਠਿਆਂ ਨੂੰ ਵੀ ਮਿਕਸ ਕਰ ਸਕਦੇ ਹਾਂ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।